ਅੱਜ ਨਮਸਕਾਰ ਜੀ, ਮੈਂ ਡੋਲੀ ਗੁਸਾਈ। ਅੱਜ ਸਾਡੇ 19 ਨੰਬਰ ਵਾਰਡ ਦੇ ਵਿੱਚ ਇਹ ਪ੍ਰੋਗਰਾਮ ਇੱਧਰ ਚੱਲ ਰਿਹਾ ਹੈ ਅਕਾਈ ਹਸਪੀਟਲ ਦੇ ਕੋਲ ਔਰ ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ। ਲੋਕੀ ਚਾਹੁੰਦੇ ਹੈ ਕਿ ਹੁਣ ਭਾਜਪਾ ਸਰਕਾਰ ਆਏ, ਕਿਉਂਕਿ ਉਹ ਸਾਰੀ ਜਿਹੜੇ ਝੂਠੇ ਵਾਅਦੇ ਕਰਨ ਵਾਲੀ ਸਰਕਾਰ, ਜਿਹੜੀ ਝੂਠ ਦੇ ਬਲ ਤੇ ਆਈ ਸੀਗੀ, ਜਿਹੜੇ ਕਹਿੰਦੇ ਸੀਗੇ ਕਿ ਨਸ਼ਾ ਮੁਕਤ ਕਰ ਦਾਂਗੇ, ਉਹ ਨਸ਼ਾ ਮੁਕਤ ਕੀ ਹੋਣਾ ਸੀਗਾ, ਨਸ਼ਾ ਯੁਕਤ ਹੋ ਗਿਆ। ਅੱਜ ਜਿੰਨਾ ਨਸ਼ਾ ਆ ਰਿਹਾ ਹੈ, ਅੱਜ ਘਰ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਨਸ਼ਾ ਕਰਦੇ ਪਏ ਹੈ, ਲੋਕਾਂ ਦੇ ਘਰ ਦੇ ਘਰ ਖਰਾਬ ਹੋ ਰਹੇ ਹੈ, ਕੋਈ ਦੇਖਣ ਵਾਲਾ ਨਹੀਂ। ਅੱਜ ਨਸ਼ਾ ਕਰਕੇ ਚੋਰੀ ਚਕਾਰੀ, ਇੰਨੀ ਗੁੰਡਾਗਰਦੀ ਵੱਧ ਗਈ, ਸਰੇਆਮ ਗੋਲੀਆਂ ਵੱਜ ਰਹੀਆਂ, ਵਪਾਰੀਆਂ ਨੂੰ ਸਰੇਆਮ ਧਮਕੀਆਂ ਮਿਲ ਰਹੀਆਂ, ਮਤਲਬ ਹਰ ਤਰੀਕੇ ਨਾਲ ਬੇੜਾ ਗਰਕ ਹੋ ਗਿਆ ਪੰਜਾਬ ਦਾ। ਦੇਖੀਏ, ਮੋਦੀ ਜੀ ਆਏ ਸੀਗੇ, ਬਹੁਤ ਕੁਝ ਦੇਣ ਆਏ ਸੀਗੇ, ਤੁਹਾਨੂੰ ਯਾਦ ਹੋਏਗਾ, ਮੋਦੀ ਜੀ ਆਏ ਸੀਗੇ, ਉਹਨਾਂ ਨੂੰ ਰੋਕਿਆ ਗਿਆ, ਪੰਜਾਬ ਦੇ ਵਿੱਚ ਆਉਣ ਤੋਂ ਰੋਕਿਆ ਗਿਆ। ਉਹ ਬਹੁਤ ਕੁਝ ਦੇਣ ਆਏ ਸੀਗੇ ਪੰਜਾਬ ਵਾਸੀਆਂ ਨੂੰ, ਪਰ ਇਹ ਪੰਜਾਬ ਦੀ ਬਦਕਿਸਮਤੀ ਮੈਂ ਕਵਾਂਗੀ ਕਿ ਜਿਹੜਾ ਉਸ ਵੇਲੇ ਉਹਨਾਂ ਨੂੰ ਰੋਕ ਕੇ ਪੰਜਾਬ ਨੇ ਆਪਣੇ ਪੈਰ ਤੇ ਆਪ ਕੁਲਹਾੜੀ ਮਾਰ ਲਈ।
ਕਿ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜਿਹੜੀ 1 ਤਰੀਕ ਨੂੰ ਵੋਟ ਪਾ ਸਕਣ ਬਾਈ ਬਾਰ?
ਮੈਂ ਵੋਟਰਾਂ ਨੂੰ ਸਾਰਿਆਂ ਨੂੰ ਕਹੂੰਗੀ ਕਿ ਦੇਖੋ, ਹੁਣ ਇਹ ਸਮੇਂ ਹੈ, ਬਦਲਾਵ ਦਾ ਸਮੇਂ ਹੈ। ਤੁਸੀਂ ਸਾਰੀ ਸਰਕਾਰਾਂ ਨੂੰ ਦੇਖਿਆ, ਤੁਸੀਂ ਉਹ ਵੀ ਦੇਖਿਆ ਜਿਹੜੇ ਧਰਮ ਦੇ ਉੱਪਰ ਰਾਜਨੀਤੀ ਕਰਨ ਵਾਲੀ ਸਰਕਾਰਾਂ, ਉਹ ਵੀ ਦੇਖ ਲਈਆਂ। ਹੁਣ ਇੱਕ ਮੌਕਾ ਦਿਓ, ਅਸੀਂ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਸਾਡੇ ਪ੍ਰਤਿਆਸ਼ੀ ਹੈਗੇ ਇੱਥੇ ਦੇ, ਉਹਨਾਂ ਨੂੰ ਭਾਰੀ ਮਤਾਂ ਨਾਲ ਜਿਤਾਈਏ ਔਰ ਇੱਕ ਵਾਰ ਫਿਰ ਅਸੀਂ ਦੁਬਾਰਾ ਤੋਂ ਤੀਜੀ ਵਾਰ ਅਸੀਂ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਮੋਦੀ ਜੀ ਨੂੰ ਦੇਖਣਾ ਚਾਹੁੰਦੇ ਹਾਂ। ਆਓ, ਇਸ ਸਮੇਂ ਇਹ ਵਕਤ ਹੈਗਾ ਸਾਡਾ, ਤੁਹਾਡਾ ਇੱਕ ਇੱਕ ਵੋਟ ਕੀਮਤੀ ਹੈ। ਸਾਰੇ ਜਣੇ, ਮੈਂ ਸਾਰਿਆਂ ਨੂੰ ਅਪੀਲ ਕਰਾਂਗੀ, ਆਪਣੇ ਜਿੰਨੇ ਰਿਸ਼ਤੇਦਾਰ ਹੈ, ਜਿੰਨੇ ਭੈਣਾਂ ਭਰਾਵਾਂ, ਸਾਰਿਆਂ ਨੂੰ ਫੋਨ ਖੜਕਾਓ ਇਸ ਵੇਲੇ ਔਰ ਤੁਹਾਡਾ ਇੱਕ ਇੱਕ ਵੋਟ ਬਿੱਟੂ ਜੀ ਦੇ ਹੱਕ 'ਚ ਜਾਣਾ ਚਾਹੀਦਾ ਹੈ। भारत माता की।
क्या नाम है आपका, तो क्या कहना चाहेंगे, आज की जो बैठक है कहाँ पर हुई?
मैं AN Mishra, Purvanchal का एक छोटा सा सिपाही सेवक। आज की यह सभा, चुनावी सभा, हमारे भाजपा उम्मीदवार सरदार रवनीत सिंह बिट्टू की कीर्ति नगर, ये अंकुर वर्मा जी के मंडल के अधीन इनकी सरपरस्ती में की जा रही है और विशेषकर कीर्ति नगर पूर्वांचलियों का बाहुल्य है और मुझे प्रसन्नता है कि भाजपा से हमारा पूर्वांचल आत्मा से जुड़ा हुआ है। उसे बेचैनी है 1 जून की, उसे बेचैनी है कि सुबह मैंने कल किसी से चर्चा की कि टेम्परेचर बहुत बढ़ रहा है, तो उसने कहा कि भैया, हम तो 4 बजे भोर में लाइन लगा लेंगे, 6 बजे 7 बजे तक वोट दे के निकल जाएंगे, टेम्परेचर की ऐसी की तैसी। तो ये पूर्वांचल और पूर्वांचल के 3,65,000 मतदाता जो लुधियाना संसदीय क्षेत्र में हैं, मैं आज आपको बता देना चाहता हूं कि 70 से 80% सबसे ज़्यादा मतदान प्रतिशत हिंदुस्तान में कहीं का होगा तो वो लुधियाना का होगा। ये 1 जून बताएगा।
क्या लग रहा है, बिट्टू जी को वोट लोग डालेंगे?
पूर्वांचल 100% वोट डालेगा, क्योंकि थोड़ी बहुत जो कसर थी हमारे लोगों के मन में, उसको दूर कर दिया। मैं धन्यवाद देता हूं सुखपाल सिंह खैरा को और सुखबीर बादल को। और गालियां दो मेरे को, और गालियां दो हमारे लोगों को, क्योंकि थोड़ा बहुत जो था, हाँ, कुछ जयचंद होते हैं समाज में जो आज भी हैं, चाहे वो किसी लालच में, वो पद की लालच में या पैसे की लालच में, क्योंकि एक कलंक अब की धोना है और उसका अवसर दिया है भाजपा ने स्वतंत्र रूप से, आज़ाद रूप से चुनाव लड़कर, कि पूर्वांचलियों को हर बार, अब की बार तो पूर्वांचलियों को महत्व दिया जा रहा है, वो भी केवल भाजपा के द्वारा। बाकी हर चुनाव में आप लोगों को भी पता है कि कहा जाता था कि भाई इन्हां ਨੂੰ ਕੀ ਹੈ, ਇਹਨਾਂ ਨੂੰ तो दारू पैसे दे दो, ਇਹਨਾਂ ਦਾ ਵੋਟ आ जाऊगा। आज पहली बार धन्यवाद भाजपा के प्रदेश अध्यक्ष जाखड़ को, धन्यवाद जिला अध्यक्ष धीमान जी को और धन्यवाद भाजपा के शीर्ष नेतृत्व को कि हम पूर्वांचलियों को इज्जत से वोट डालने का अवसर दिया गया है। और अब की पूर्वांचली बताएंगे कि हमारी उंगलियों में कितना दम है।
ਜਿਹੜੀ ਬੈਠਕ ਹੈ ਤੁਹਾਡੇ ਏਰੀਆ ਵਿੱਚ ਹੋ ਰਹੀ ਹੈ।
ਮੈਂ ਸੁਖਦੇਵ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ ਕਿਸਾਨ ਮੋਰਚਾ, ਔਰ ਇਸ ਇਲਾਕੇ 'ਚ ਮੈਂ 10 ਸਾਲ ਕਾਉਂਸਲਰ ਰਿਹਾ। ਆ ਜਿੰਨੇ ਵੀ ਆਪਾਂ ਜਿੱਥੇ ਖੜੇ ਪਾਰਕ, ਸੜਕਾਂ, ਇਹ ਸਾਰੀਆਂ ਹੀ ਮੇਰੇ ਟਾਈਮ ਔਰ ਸਾਡੀ ਸਰਕਾਰ ਦੇ ਟਾਈਮ ਬਣੀਆਂ, ਜਦੋਂ ਬੀਜੇਪੀ ਦੀ ਸਰਕਾਰ ਸੀ। ਜੋ ਇਹ ਕੀਰਤੀ ਨਗਰ ਆ, ਨਿਊ ਕੀਰਤੀ ਨਗਰ ਆ, ਇਹ ਸਾਰਾ ਹੀ ਭਾਰਤੀ ਜਨਤਾ ਪਾਰਟੀ ਦੇ ਨਾਲ ਆ, ਕਿਉਂਕਿ ਮੈਂ ਇੱਥੇ ਕਾਉਂਸਲਰ ਰਿਹਾ। ਸਵੇਰੇ ਡੋਰ ਟੂ ਡੋਰ ਮੈਂ ਕੱਢਿਆ ਔਰ ਸਾਰਾ ਇਲਾਕਾ ਘਰ ਤੋਂ ਨਿਕਲਿਆ ਵੀ ਅਸੀਂ ਜਿਹੜਾ ਵਾ ਇਸ ਵੇਲਾ ਮੋਦੀ ਸਰਕਾਰ ਨੂੰ ਵੋਟਾਂ ਪਾਉਣੀਆਂ, ਕਿਉਂਕਿ ਸਾਡੇ ਇਸ ਇਲਾਕੇ ਦੀ ਡਿਵੈਲਪਮੈਂਟ ਬਹੁਤ ਵੱਡੀ ਹੋਈ ਆ। ਆਹ ਜਿਹੜੀ ਟੈਂਕੀ ਇਹ ਵੀ ਬੰਦ ਸੀ ਉਸ ਟਾਈਮ, ਇਹ ਟੈਂਕੀ ਦੇ ਵਿੱਚ ਅਸੀਂ ਨਵਾਂ ਟਿਊਬ ਲਵਾ ਕੇ 28 ਟਿਊਬ ਲਵਾਏ ਉਸ ਟਾਈਮ ਆਪਣੀ ਸਰਕਾਰ ਦੇ ਟਾਈਮ। ਗੁਰਦੁਆਰਾ, ਮੰਦਰ, ਪਾਰਕ, ਕਮਿਊਨਿਟੀ ਹਾਲ ਔਰ ਸਕੂਲ, ਸਟੇਡੀਅਮ ਔਰ ਕਿੰਨੀਆਂ ਕਿ ਡਿਵੈਲਪਮੈਂਟ ਹੋਈ ਆ ਵੀ ਮੇਰੇ ਟਾਈਮ ਦੇ ਤੁਸੀਂ ਸਾਰੇ ਦੇਖੋਗੇ, ਸਾਰੇ ਪੱਥਰ ਲੱਗੇ ਹੋਣਗੇ, ਕਿਉਂਕਿ ਇਹ ਲੋਕ ਜਿਹੜੇ ਚਾਹੁੰਦੇ ਡਿਵੈਲਪਮੈਂਟ ਨੂੰ, ਇਹ ਜਿਹੜੇ ਲੋਕ ਆ ਚਾਹੁੰਦੇ ਆ ਮੋਦੀ ਨੂੰ, ਕਿਉਂਕਿ ਜਿਹੜਾ ਇਸ ਵੇਲੇ ਆਪਣਾ ਪੰਜਾਬ ਆ ਉਹ ਜ਼ੀਰੋ ਹੋਇਆ ਪਿਆ ਵਾ। ਕੋਈ ਆਪ ਸਰਕਾਰ ਨੇ ਕਿਹਾ ਮੈਂ ਕਰ ਦੂੰ, ਜੇ ਕਰ ਦੂੰ, ਕੀਤਾ ਕੀ? ਸਾਡੇ ਉੱਤੇ ਕਰਜ਼ਾ ਚਾੜਿਆ, ਜਿੰਨਾ ਵੀ ਕਰਜ਼ਾ ਚਾੜਿਆ। ਔਰ ਜਿਹੜਾ ਇਹਨਾਂ ਨੇ ਝੂਠ ਬੋਲ ਕੇ ਕਿਹਾ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਕਿੱਥੇ ਗਿਆ? ਕਿਉਂਕਿ ਇਹਨਾਂ ਦਾ ਹੁਣ ਜਿਹੜਾ ਬੇੜਾ ਉਹ ਡੁੱਬ ਚੁੱਕਾ। ਇਹ ਹੁਣ ਬਾਹਰ ਨੂੰ ਤੁਰਨ ਦੀ ਤਿਆਰੀ ਕਰਨ, ਇਹਦੇ ਐਵੇਂ ਧੱਕੇ ਖਾਂਦੇ ਫਿਰਦੇ। ਤੁਸੀਂ ਦੇਖਿਆ ਨਹੀਂ ਆ ਜਿੱਥੇ ਵੀ ਜਾਈਦਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੰਦਰ ਦੇ ਬੋਰਡ ਉੱਤੇ ਵੀ ਬਹੁਤ ਵੋਟ ਪਾ ਰਹੀ ਆ। ਵੇਖੋ, ਵੋਟ ਪਾਉਣੀ ਵੀ ਚਾਹੀਦੀ ਆ। ਜੇ ਉਹਨੇ ਵੇਖੋ ਤੁਹਾਨੂੰ ਮੰਦਰ ਬਣਾਇਆ, ਸਾਰਾ ਕੁਝ ਕੀਤਾ, ਜਿਹੜਾ ਬੰਦਾ ਵੋਟ ਨਹੀਂ ਪਾਉਂਦਾ ਉਹਦਾ ਮੰਦਰ ਮਤਲਬ ਤੂੰ ਮੰਦਰ ਨੂੰ ਪਿਆਰ ਨਹੀਂ ਕਰਦਾ।
ਐਡਾ ਵੱਡਾ ਮੋਦੀ ਜੀ ਨੇ ਕੰਮ ਕੀਤਾ। ਮੋਦੀ ਜੀ 24 ਤਰੀਕ ਨੂੰ ਆ ਰਹੇ ਪੰਜਾਬ ਦੇ ਵਿੱਚ, ਅਜੇ ਬੜਾ ਕੁਝ ਦੇ ਕੇ ਜਾਣਗੇ। ਦੇਖੋ, ਕਿਸਾਨਾਂ ਨਾਲ ਵੀ ਉਹਨਾਂ ਦੀ ਗੱਲਬਾਤ ਹੋ ਗਈ, ਰੇਲ ਰੁਕ ਗਿਆ ਸਭ ਕੁਝ। ਉਹ ਕਹਿੰਦਾ ਮੈਨੂੰ ਆਉਣ ਤਾਂ ਦਿਓ, ਮੈਂ ਤੁਹਾਨੂੰ ਦੱਸਾਂ, ਮੇਰੇ ਲਾਗੇ ਆਓ, ਮੈਂ ਕੀ ਤੁਹਾਨੂੰ ਦੇ ਰਿਹਾ। ਕਰਤਾਰਪੁਰ ਲਾਂਘਾ ਉਹਨਾਂ ਖੋਲ੍ਹਿਆ, ਬਾਲ ਦਿਵਸ ਉਹਨਾਂ ਮਨਾਇਆ, ਆਪਣੇ ਲਾਲ ਕਿਲੇ ਦੇ ਉੱਤੇ ਗੁਰੂ ਤੇਗ ਬਹਾਦਰ ਦੀ ਸ਼ਤਾਬਦੀ ਮਨਾਈ। ਫੇਰ ਉਹਨਾਂ ਨੇ ਪਾਕਿਸਤਾਨ ਦੇ ਵਿੱਚੋਂ ਗੁਰੂ ਮਹਾਰਾਜ ਗ੍ਰੰਥ ਲਿਆਂਦੇ। ਉਹਨਾਂ ਨੇ ਕੋਈ ਸਿੱਖਾਂ ਵਾਸਤੇ ਵੀ ਇਹੋ ਜਿਹੇ ਕੰਮ ਨਹੀਂ ਕੀਤੇ, ਨਹੀਂ ਕੀਤੇ, ਕਿਉਂਕਿ ਸਿਰਫ ਜਿਹੜੀ ਆ ਕਿਸਾਨ ਵਾਲੀ ਗੱਲ ਆ, ਇਹ ਜਿਹੜੀ ਇਹ ਸਰਕਾਰ ਇਹ ਰਲੀ ਆ, ਇਹਨੇ ਆਪਣੇ ਹੀ ਕਿਸਾਨ ਬਣਾਏ ਆ। ਜਿੱਥੇ ਕੋਈ ਸਾਡਾ ਕੈਂਡੀਡੇਟ ਜਾਂਦਾ, ਉਹਦੀ ਵਿਰੋਧਤਾ ਕਰਦੇ ਆ। ਹੁਣ ਵਿਰੋਧਤਾ ਦੋ ਦਿਨਾਂ ਦੀ ਹਟ ਗਈ ਨਾ, ਕਿਤੇ ਨਹੀਂ ਵਿਰੋਧਤਾ ਹੋ ਰਹੀ, ਕਿਉਂਕਿ ਮੋਦੀ ਸਾਹਿਬ ਨੇ ਕਿਹਾ ਵੀ ਜੋ ਤੁਹਾਨੂੰ ਚਾਹੀਦਾ, ਜੋ ਮੇਰੇ ਨਾਲ ਗੱਲ ਕਰੋ, ਫੈਸਲਾ ਕਰਾਂਗੇ ਪੰਜਾਬ ਵਾਸਤੇ। ਇਹ ਪੰਜਾਬ ਨੂੰ ਫੇਰ ਹੱਸਦਾ ਵਸਦਾ, ਕਿਉਂ ਬਾਰਡਰ ਏਰੀਆ ਵਾ, ਇਹਨੂੰ ਬਹੁਤ ਇਸ ਚੀਜ਼ਾਂ ਦੀ ਲੋੜ ਆ। ਕਿੱਥੇ ਨਸ਼ੇ ਸਾਡੇ ਵੱਧ ਗਏ, ਲੁੱਟ ਖੋਹਾਂ ਸਾਡੇ ਵੱਧ ਗਈਆਂ, ਆਪਾਂ ਕਿੱਥੇ ਖੜੇ ਆ? ਇਸ ਕਰਕੇ ਆਓ ਆਪਾਂ ਰਲ ਮਿਲ ਕੇ ਆਪਣੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ ਤੇ ਆਪਾਂ ਇਹਨਾਂ ਲੋਕਾਂ ਨੂੰ ਚੱਲਦੇ ਕਰੀਏ ਝੂਠ ਬੋਲ ਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।